ਆ ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ, ਕਈ ਮੂੰਹ ਚੱਕੀ ਫਿਰਦੇ ਤਾਂ ਨੂੰ।
ਜੀ, ਗ੍ਰਾਈਂਡਰ ਦੇ ਨਾਲ ਕਿੰਨੇ ਦਿਨ ਲੱਗੇ ਪਿਕਚਰ ਬਣਾਉਣ ਨੂੰ?
ਫੋਰ ਦਿਨ। ਥੋੜੀ ਬਹੁਤੀ ਪਾਪਾ ਨੇ ਸਕੈਚ ਬਣਾਉਣ 'ਚ ਹੈਲਪ ਕੀਤੀ ਸੀ।
ਇਹ ਫੋਟੋ ਦੇਣੀ ਕਿਹਨੂੰ ਆ ਤੁਸੀਂ?
ਜੀ।
ਸਕੈਚ 'ਚ ਤਿਆਰ ਕੀਤੀ ਸੀਗੀ ਪੈਨਸਲ ਸਕੈਚ ਨਾਲ, ਤੇ ਇਸ ਤੋਂ ਬਾਅਦ ਹੁਣ ਮੈਨੂੰ ਆਈਡੀਆ ਆਇਆ ਕਿ ਗ੍ਰਾਈਂਡਰ ਨਾਲ ਤਿਆਰ ਕੀਤੀ ਜਾਵੇ, ਕਿਉਂਕਿ ਗ੍ਰਾਈਂਡਰ ਆ ਬਹੁਤ ਰਿਸਕੀ ਜੋਬ ਹੁੰਦਾ, ਤੁਹਾਨੂੰ ਪਤਾ, ਇੱਕ ਦੋ ਵਾਰੀ ਬੈਕ ਵੀ ਮਾਰ ਗਿਆ। ਗੂਗਲ ਕਾਰਪੈਂਟ, ਜਿਵੇਂ ਆਪਾਂ ਗੂਗਲ ਤੇ ਕੋਈ ਸਰਚ ਕਰਦੇ ਹਾਂ ਹੈ ਨਾ ਵਰਡ, ਉਹਦੇ ਤੇ ਇਹ ਟੂਲਾਂ ਦੇ ਨਾਮ ਦੱਸਦਾ। ਜਦੋਂ ਕੱਲ੍ਹ ਮੇਰੀ ਮੈਨੇਜਮੈਂਟ ਨਾਲ ਮੁਲਾਕਾਤ ਹੋਈ ਆ, ਕਹਿੰਦੇ ਸਰ ਬਿਲਕੁਲ ਮਿਲਾਵਾਂਗੇ, ਤੇ ਚੀਜ਼ ਵੀ ਬਹੁਤ ਅੱਛੀ ਬਣੀ ਆ, ਤੇ ਉੱਤੇ ਦੀ ਵਰਲਡ ਰਿਕਾਰਡ 'ਚ ਵੀ ਆ ਗਈ ਆ, ਤੇ ਉੱਤੋਂ ਦੀ ਬੱਚੇ ਨੇ ਤਿਆਰ ਕੀਤੀ ਆ, ਪਰ ਕਹਿੰਦੇ ਵੀ ਸਰ ਤੁਹਾਨੂੰ ਟਿਕਟ ਲੈਣੀ ਪੈਣੀ ਆ, ਉਹ ਵੀ ਫੈਨ ਪੇਜ। ਅਸੀਂ ਚਾਹੁੰਦੇ ਆ ਵੀ ਇਹ ਤੁਹਾਡੇ ਥਰੂ ਉਹਨਾਂ ਤੱਕ ਮੈਸੇਜ ਪਹੁੰਚੇ, ਤਾਂ ਇਸ ਬੱਚੇ ਦੀ ਕਲਾ ਨਾ ਦੁਨੀਆ ਸਾਹਮਣੇ ਆਵੇ। ਦੁਨੀਆ ਸਾਹਮਣੇ ਨਹੀਂ ਆ ਰਹੀ, ਕਿਉਂਕਿ ਸਾਡਾ ਮੇਨ ਮਕਸਦ ਉਹ ਦੁਨੀਆ ਸਾਹਮਣੇ ਲੈ ਕੇ ਆਉਣਾ ਵਾ ਵੀ ਕਲਾ ਨੂੰ ਤੇ ਪ੍ਰਮੋਟ, ਤਕਨੀਕੀ ਸਿੱਖਿਆ ਨੂੰ ਪ੍ਰਮੋਟ ਕਰਨਾ। A for B for C for D for E for F for.
ਆਰੀ, bullet, cutter, Drill, ਇੰਚੀ tape.
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਸੋ ਅੱਜ ਇਕੱਤੀ ਦਸੰਬਰ ਹੈ, ਜਿੱਥੇ ਲੋਕਾਂ ਨੂੰ ਨਵੇਂ ਸਾਲ ਦਾ ਇੰਤਜ਼ਾਰ ਹੈ, ਉੱਥੇ ਹੀ Ludhiana ਵਾਸੀਆਂ ਨੂੰ ਇੰਤਜ਼ਾਰ ਹੈ ਜੀ Diljit Dosanjh ਦੇ ਗ੍ਰੈਂਡ ਫਿਨਾਲੇ ਦਾ, ਜੋ ਕਿ ਇਹ Ludhiana ਦੇ ਪੀਏਵੀ ਵਿੱਚ ਹੋਣ ਜਾ ਰਿਹਾ ਹੈ। ਦੱਸਦੇ ਕਿ ਉਸ ਤੋਂ ਪਹਿਲਾਂ ਹੀ ਇੱਕ ਛੋਟੇ ਜਿਹੇ ਬੱਚੇ ਵੱਲੋਂ, ਜੋ ਕਿ ਯੂਕੇਜੀ ਦੇ ਵਿੱਚ ਪੜ੍ਹਦਾ ਹੈ, ਵਰਲਡ ਰਿਕਾਰਡ ਦਿਲਜੀਤ ਦੇ ਪਿਕਚਰ ਨੂੰ ਲੈ ਕੇ ਬਣਾ ਦਿੱਤਾ ਗਿਆ ਹੈ। ਜੀ ਹਾਂ, ਉਸਦੇ ਫਾਦਰ ਮੇਰੇ ਨਾਲ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਸ ਤਸਵੀਰ ਨੂੰ ਲੈ ਕੇ ਵਰਲਡ ਰਿਕਾਰਡ ਇਸ ਛੋਟੇ ਜਿਹੇ ਬੱਚੇ, ਜਿਸ ਦੀ ਉਮਰ ਪੰਜ ਸਾਲ ਹੈ, ਵੱਲੋਂ, ਯੁਵਰਾਜ ਵੱਲੋਂ ਬਣਾਇਆ ਗਿਆ ਹੈ ਔਰ ਯੁਵਰਾਜ ਦਲਜੀਤ ਦਾ ਬਹੁਤ ਵੱਡਾ ਫੈਨ ਹੈ, ਇਹ ਯੁਵਰਾਜ ਦਾ ਕਹਿਣਾ ਹੈ ਤੇ ਕਹਿ ਰਿਹਾ ਕਿ ਮੈਂ ਯੂਕੇਜੀ ਕਲਾਸ ਦੇ ਵਿੱਚ ਪੜ੍ਹਦਾ। ਸਭ ਤੋਂ ਪਹਿਲਾਂ ਇਹਦੇ ਨਾਲ ਹੀ ਗੱਲ ਕਰਾਂਗੇ। ਹੈਲੋ ਯੁਵਰਾਜ।
ਹੈਲੋ।
ਅ, ਯੁਵਰਾਜ, ਪਿਕਚਰ ਤੁਸੀਂ ਬਣਾਈ ਹੈ?
ਯੈਸ।
ਕਾਹਦੇ ਨਾਲ ਬਣਾਈ ਹੈ?
ਗ੍ਰਾਈਂਡਰ ਨਾਲ।
ਗ੍ਰਾਈਂਡਰ ਦੇ ਨਾਲ। ਕਿੰਨੇ ਦਿਨ ਲੱਗੇ ਪਿਕਚਰ ਬਣਾਉਣ ਨੂੰ?
ਫੋਰ ਦਿਨ।
ਚਾਰ ਦਿਨ, ਚਾਰ ਡੇਜ਼ ਦੇ ਵਿੱਚ ਬਣਾਈ ਹੈ। ਅੱਛਾ, ਇਹ ਕਿ- ਕਿੰਨਾ ਕੁ ਮਤਲਬ ਹਾਰਡ ਵਰਕ ਕੀਤਾ ਇਸ ਪਿਕਚਰ ਦੇ ਉੱਪਰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿੰਨਾ ਕਿੰਨਾ ਜ਼ਿਆਦਾ ਮਿਹਨਤ ਲੱਗੀ ਹੈ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਲੱਗੀ। ਹੈਲਪ ਕਿੰਨੇ ਕੀਤੀ ਸੀ?
ਥੋੜੀ ਬਹੁਤੀ ਪਾਪਾ ਨੇ ਸਕੈਚ ਬਣਾਉਣ 'ਚ ਹੈਲਪ ਕੀਤੀ ਸੀ।
ਬਾਕੀ ਤੁਸੀਂ ਬਣਾਈ ਹੈ ਸਾਰੀ। ਅੱਛਾ, ਜਦੋਂ ਇਹ ਫੋਟੋ ਬਣਾਈ ਸੀ, ਹੱਥ ਦੁਖੇ ਸੀ ਤੁਹਾਡੇ?
ਨਹੀਂ।
ਹੈਂ, ਹੱਥ ਤੇ ਹਾਈ ਹੋਈ ਸੀ, ਸੱਟ ਲੱਗੀ ਸੀ? ਨਹੀਂ। ਇਹ ਫੋਟੋ ਦੇਣੀ ਕਿਹਨੂੰ ਆ ਤੁਸੀਂ? ਦਿਲਜੀਤ ਕੌਣ ਹੈ?
ਸਿੰਗਰ।
ਸਿੰਗਰ।
ਅੱਛਾ, ਦਿਲਜੀਤ ਦਾ ਕੋਈ Song ਆਂਦਾ ਤੁਹਾਨੂੰ? ਕਿਹੜਾ?
ਆ ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ, ਕਈ ਮੂੰਹ ਚੱਕੀ ਫਿਰਦੇ ਤਾਂ ਨੂੰ।
ਜੀ, ਸੋ ਛੋਟਾ ਜਿਹਾ ਯੁਵਰਾਜ ਦਿਲਜੀਤ ਦਾ ਬਹੁਤ ਵੱਡਾ ਫੈਨ ਆ ਔਰ ਉਸਦੇ ਵੱਲੋਂ Diljit Dosanjh ਦੀ ਫੋਟੋ ਅ, ਲੱਕੜ ਤੇ ਬਣਾਈ ਜਾਂਦੀ ਹੈ ਔਰ ਗ੍ਰਾਈਂਡਰ ਦੇ ਨਾਲ ਪੂਰੀ ਫੋਟੋ ਨੂੰ ਬਣਾਇਆ ਗਿਆ। ਉਸਦੇ ਫਾਦਰ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨੇ ਸਮੇਂ ਦੇ ਵਿੱਚ ਫੋਟੋ ਬਣਾਈ ਤੇ ਆਈਡੀਆ ਕਿਹਦਾ ਸੀ ਇਹ?
ਆਈਡੀਆ ਫਿਲਹਾਲ ਮੇਰਾ ਹੀ ਸੀਗਾ ਅਤੇ ਇਹ ਮੈਂ ਤੁਹਾਨੂੰ ਦੱਸਦਾ ਕਿ ਮੈਂ ਵੀ ਇਹ ਤਿਆਰ ਕੀਤੀ ਸੀਗੀ ਅੱਜ ਤੋਂ ਚੌਦਾਂ ਸਾਲ ਪਹਿਲਾਂ। ਇਹ ਦਿਲਜੀਤ ਦੀ ਅਸਲ 'ਚ ਬਹੁਤ ਪੁਰਾਣੀ ਫੋਟੋ ਆ।
ਜੀ।
ਹਾਂਜੀ, ਅਤੇ ਇਹ ਉਦੋਂ ਮੈਂ ਸਕੈਚ 'ਚ ਤਿਆਰ ਕੀਤੀ ਸੀਗੀ ਪੈਨਸਲ ਸਕੈਚ ਨਾਲ, ਅਤੇ ਇਸ ਤੋਂ ਬਾਅਦ ਹੁਣ ਮੈਨੂੰ ਆਈਡੀਆ ਆਇਆ ਕਿ ਗ੍ਰੈਂਡਰ ਨਾਲ ਤਿਆਰ ਕੀਤੀ ਜਾਵੇ, ਅਤੇ ਮੇਰੇ ਬੇਟੇ ਨੇ, ਮੈਂ ਬੇਟੇ ਤੋਂ ਫਿਰ ਮੈਂ ਤਿਆਰ ਕਰਾਈ ਹੈ, ਮੇਰੀ ਹੈਲਪ ਕੀਤੀ ਹੈ ਵੀ ਪਹਿਲਾਂ ਸਕੈਚ ਮੈਂ ਤਿਆਰ ਕੀਤਾ ਸੀਗਾ।
ਜੀ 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 ਸੋ ਮੈਂ ਇੱਕ ਵਾਰੀ ਫੋਟੋ ਜ਼ਰੂਰ ਕਹੂੰਗੀ ਕੈਮਰਾਮੈਨ ਨੂੰ ਬੜੇ ਗੌਰ ਦੇ ਨਾਲ, ਬੜੇ ਧਿਆਨ ਦੇ ਨਾਲ ਦਿਖਾਈ ਜਾਵੇ। ਗ੍ਰਾਈਂਡਰ ਦੇ ਨਾਲ ਇਹ ਫੋਟੋ ਗੂਗਲ ਕਾਰਪੈਂਟਰ ਯੁਵਰਾਜ ਸਿੰਘ ਨੇ ਰੈਡੀ ਕੀਤੀ ਹੈ ਔਰ ਚਾਰ ਦਿਨ ਲੱਗ ਗਏ ਸਰ ਫੋਟੋ ਨੂੰ ਬਣਾਉਣ ਦੇ ਵਿੱਚ?
ਨਹੀਂ, ਅਸਲ ਦਿਨ ਤਾਂ ਕਾਫੀ ਲੱਗੇ, ਜਿਹੜੇ ਨਾ ਫਾਈਨਲੀ ਇਹ ਤਿਆਰ ਹੋਈ ਆ, ਪਹਿਲੇ ਤੋਂ ਖਰਾਬ ਹੋ ਗਏ ਕਿਉਂਕਿ ਗ੍ਰੈਂਡਰ ਆ ਬਹੁਤ ਰਿਸਕੀ ਜੋਬ ਹੁੰਦਾ, ਤੁਹਾਨੂੰ ਪਤਾ, ਇੱਕ ਦੋ ਵਾਰੀ ਬੈਕ ਵੀ ਮਾਰ ਗਿਆ।
ਜੀ
ਮੈਂ ਸਭ ਨੂੰ ਵੀ ਕਹੂੰਗਾ ਜੇ ਕੋਈ ਇੱਦਾਂ ਕੋਈ ਟਰਾਈ ਕਰੇਗਾ ਹੈ ਨਾ, ਤਾਂ ਜਿਹੜੇ ਕੋਰਡਲੈਸ ਹੁੰਦੇ ਆ ਬੈਟਰੀ ਵਾਲੇ, ਉਹਦੇ ਨਾਲ ਕਰਿਓ, ਦੂਜਾ ਤਾਂ ਬਹੁਤ ਰਿਸਕੀ ਜੋਬ ਆ।
ਜੀ
ਅਤੇ ਮੇਰੇ ਬੇਟੇ ਨੇ ਉਹਦੇ ਨਾਲ ਇਹ ਤਿਆਰ ਕੀਤੀ ਆ, ਕਈ ਵਾਰੀ ਖਰਾਬ ਹੋਈ ਅਤੇ ਲਾਸਟ ਵਿੱਚ ਜਿਹੜੀ ਹੁਣ ਆਹ ਤਿਆਰ ਹੋਈ ਆ, ਇਹ ਅਸੀਂ ਚਾਰ ਦਿਨ ਤੋਂ ਲੱਗੇ ਸੀ, ਮੈਂ ਤਾਂ ਬੜੇ ਆਰਾਮ ਨਾਲ ਤਿਆਰ ਕਰਵਾ ਰਿਹਾ ਸੀਗਾ ਅਤੇ ਇਹਨੇ ਫਾਈਨਲੀ ਇਹ ਤਿਆਰ ਕਰਤੀ ਜੀ।
ਜੀ ਸੋ ਇਸ ਗੂਗਲ ਕਾਰਪੈਂਟਰ ਵੱਲੋਂ ਇਹ ਯੁਵਰਾਜ ਨੇ ਮੈਨੂੰ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਛੋਟਾ ਜਿਹਾ ਇੱਕ ਸਾਲ ਦਾ ਸੀ ਜਦੋਂ ਕਿ ਇਹ ਕਾਰਪੈਂਟਰ ਦਾ ਕੰਮ ਸ਼ੁਰੂ ਕਰਤਾ ਸੀ ਇਹਨੇ ਸਿੱਖਣਾ ਹੈ ਨਾ, ਔਰ ਤੁਸੀਂ ਸਿਖਾਇਆ ਇਹਨੂੰ?
ਹਾਂ ਹਾਂਜੀ ਹਾਂਜੀ ਇਹ ਮੈਂ ਸਟਾਰਟਿੰਗ ਤੋਂ ਹੀ ਨਾ ਮੈਂ ਇਹਦੇ ਬਾਰੇ ਇਹ ਚੀਜ਼ ਸੋਚੀ ਸੀ ਵੀ ਇਹ ਫੀਲਡ ਦੇ ਵਿੱਚ ਮੈਂ ਇਹਨੂੰ ਟੌਪ 'ਤੇ ਲੈ ਕੇ ਆਉਣਾ ਵਾ। ਅਤੇ ਇਹ ਏ ਫੋਰ ਐਪਲ ਤੈਨੂੰ ਅਸੀਂ ਇਹਨੂੰ ਸਿਖਾਇਆ ਹੀ ਨਹੀਂ ਸੀਗਾ, ਏ ਫੋਰ ਐਪਲ ਇਹ ਤੁਸੀਂ ਦੇਖੀ ਹੋਣੀ ਇਹਦੀ ਪੁਰਾਣੀ ਵੀਡੀਓ, ਜਿਹਦੇ ਕਰਕੇ ਇਹਦਾ ਗਜ਼ਟਡ ਨਾਮ ਮਿਲਿਆ ਇਹਨੂੰ ਗੂਗਲ ਕਾਰਪੈਂਟਰ।
ਜੀ ਜੀ
ਜਿਵੇਂ ਆਪਾਂ ਗੂਗਲ 'ਤੇ ਕੋਈ ਸਰਚ ਕਰਦੇ ਹਾਂ ਹੈ ਨਾ ਵਰਡ, ਉਹਦੇ 'ਤੇ ਇਹ ਟੂਲਾਂ ਦੇ ਨਾਮ ਦੱਸਦਾ, ਫਿਰ ਉਹਦੀ ਇੰਪੋਰਟੈਂਸ ਦੱਸਦਾ, ਫਿਰ ਵਰਕਿੰਗ ਕਰਕੇ ਦਿਖਾਉਂਦਾ, ਸਭ ਤੋਂ ਵੱਡੀ ਗੱਲ ਆ।
ਜੀ ਜੀ ਸੋ ਯੁਵਰਾਜ ਨੂੰ ਪੁੱਛਦੇ ਹਾਂ, ਯੁਵਰਾਜ ਤੁਸੀਂ ਇਹ ਫੋਟੋ ਦੇਣੀ ਹੈ Diljit Dosanjh ਨੂੰ?
ਯੈਸ।
ਅੱਛਾ, ਟਿਕਟ ਲੈ ਲਈ?
ਨਹੀਂ।
ਨਹੀਂ ਲਈ? ਕਿੱਦਾਂ ਜਾਓਗੇ ਫਿਰ, ਕਿੱਦਾਂ ਦੇਣੀ ਹੈ?
ਬੁਲਾਓ ਆ ਕੇ।
ਬੁਲਾਊਗਾ, ਪੱਕਾ ਪਤਾ ਬੁਲਾਊਗਾ ਜੀ। ਸੋ ਕਹਿੰਦੇ ਦਿਲਜੀਤ ਸਾਨੂੰ ਸਟੇਜ ਤੇ ਬੁਲਾਣਗੇ ਔਰ ਇਹ ਫੋਟੋ ਅਸੀਂ ਉਹਨਾਂ ਨੂੰ ਦੇਣੀ ਹੈ। ਔਰ ਸਰ ਤੁਸੀਂ ਟਿਕਟਸ ਲੈ ਲਈ, ਅ, ਮਤਲਬ ਗੱਲਬਾਤ ਹੋਈ ਹੈ ਅੱਜ, ਕਹਿ ਰਹੇ ਕਿ ਦੇਣੀ ਹੈ ਫੋਟੋ Diljit Dosanjh ਨੂੰ?
ਹਾਂਜੀ, ਨਾ ਅਸਲ ਨਾ ਇੱਦਾਂ ਕਹਿ ਸਕਦੇ ਹਾਂ ਵੀ ਆਪਾਂ ਗੁੰਮਰਾਹ ਹੋ ਗਏ। ਕਾਫੀ ਟਾਈਮ ਤੋਂ ਨਾ ਮੈਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਹੋਇਆ ਸੀਗਾ। ਮੈਨੂੰ ਇੱਧਰ ਪ੍ਰਸ਼ਾਸਨ ਵੱਲੋਂ ਵੀ ਜਦੋਂ ਪਤਾ ਲੱਗਿਆ ਵੀ ਨਾ ਡੀ ਸੀ ਸਾਹਿਬ ਦੇ ਅੰਡਰ ਆ ਹੈ ਨਾ, ਅਤੇ ਉਹਨਾਂ ਵੱਲੋਂ ਵੀ ਆਸ਼ਵਾਸਨ ਕਿਸੇ ਬੰਦੇ ਵੱਲੋਂ ਦਵਾਇਆ ਗਿਆ ਸੀਗਾ ਵੀ ਇਹ ਤਾਂ ਬਹੁਤ ਹੀ ਅੱਛੀ ਚੀਜ਼ ਆ, ਦਿਲਜੀਤ ਬਾਰੇ ਸਰ ਬਾਰੇ ਤਾਂ ਜਾਣਦੇ ਨੇ ਸਾਰੇ ਵੀ ਉਹ ਕਲਾਕਾਰਾਂ ਦੇ ਬੜੇ ਉਹ ਨੇ, ਇਹ ਕਦਰ ਕਰਦੇ ਨੇ, ਅਤੇ ਉਹਨਾਂ ਨੇ ਕਹਿੰਦੇ ਵੀ ਅਸੀਂ ਮਿਲਾਵਾਂਗੇ ਪੱਕਾ, ਅਤੇ ਉੱਧਰੋਂ ਮੈਨੇਜਮੈਂਟ ਵੱਲੋਂ ਵੀ ਕਿਹਾ ਗਿਆ ਸੀ। ਹੁਣ ਮੈਨੂੰ ਲਾਸਟ ਟਾਈਮ ਮੇਰੀ ਜਦੋਂ ਕੱਲ੍ਹ ਮੇਰੀ ਮੈਨੇਜਮੈਂਟ ਨਾਲ ਮੁਲਾਕਾਤ ਹੋਈ ਆ, ਕਹਿੰਦੇ ਸਰ ਬਿਲਕੁਲ ਮਿਲਾਵਾਂਗੇ ਅਤੇ ਚੀਜ਼ ਵੀ ਬਹੁਤ ਅੱਛੀ ਬਣੀ ਆ ਅਤੇ ਉੱਤੇ ਦੀ ਵਰਲਡ ਰਿਕਾਰਡ 'ਚ ਵੀ ਆ ਗਈ ਆ ਅਤੇ ਉੱਤੋਂ ਦੀ ਬੱਚੇ ਨੇ ਤਿਆਰ ਕੀਤੀ ਆ, ਪਰ ਕਹਿੰਦੇ ਵੀ ਸਰ ਤੁਹਾਨੂੰ ਟਿਕਟ ਲੈਣੀ ਪੈਣੀ ਆ, ਉਹ ਵੀ ਫੈਨ ਪਿਟ।
ਜੀ
ਮੈਂ ਕਿਹਾ ਸਰ ਇਹ ਤਾਂ ਜੇ ਪਹਿਲਾਂ ਦੱਸਣ ਦਾ ਕੋਈ ਅਰੇਂਜ ਕਰ ਲੈਂਦੇ ਹੈ ਨਾ ਵੀ ਹੁਣ ਮੌਕੇ 'ਤੇ। ਅਤੇ ਫਿਰ ਕਹਿੰਦੇ ਇੱਕ ਹੀ ਹੱਲ ਆ ਵੀ ਤੁਸੀਂ ਮੀਡੀਆ ਦੇ ਥਰੂ ਦਿਲਜੀਤ ਭਾਜੀ ਤੱਕ ਇਹ ਪਹੁੰਚਦੀ ਕਰੋ ਵੀਡੀਓ, ਅਤੇ ਸੋ ਅਸੀਂ ਤੁਹਾਡੇ ਦੁਆਰ ਆਏ ਹਾਂ, ਅਸੀਂ ਚਾਹੁੰਦੇ ਹਾਂ ਵੀ ਇਹ ਤੁਹਾਡੇ ਥਰੂ ਉਹਨਾਂ ਤੱਕ ਮੈਸੇਜ ਪਹੁੰਚੇ ਤਾਂ ਇਸ ਬੱਚੇ ਦੀ ਕਲਾ ਨਾ ਦੁਨੀਆ ਸਾਹਮਣੇ ਆਵੇ।
ਜੀ
ਯਕੀਨ ਮੰਨੋਗੇ ਤੁਸੀਂ ਇਹਦੀ I D 'ਤੇ ਗੂਗਲ ਕਾਰਪੈਂਟਰ ਯੁਵਰਾਜ, ਇੱਕ ਯੁਵਰਾਜ ਸਿੰਘ ਚੌਹਾਨ ਇੰਸਟਾਗ੍ਰਾਮ I D ਇਹਦੀ, ਯੁਵਰਾਜ ਸਿੰਘ ਚੌਹਾਨ ਥ੍ਰੀ ਏਟ ਸੈਵਨ 'ਤੇ ਜਾ ਕੇ ਦੇਖੋਗੇ, ਇਹ ਉਹ ਕਾਰਨਾਮੇ ਕਰਦਾ ਜਿਹੜੇ ਤੀਹ ਤੀਹ ਸਾਲ ਦੇ ਮਿਸਤਰੀ ਨਹੀਂ ਕਰ ਨੌਲੇਜ ਰੱਖਦੇ ਹੈਗੇ, ਅਤੇ ਬਟ ਦੁਨੀਆ ਸਾਹਮਣੇ ਨਹੀਂ ਆ ਰਹੀ, ਕਿਉਂਕਿ ਸਾਡਾ ਮੇਨ ਮਕਸਦ ਉਹ ਦੁਨੀਆ ਸਾਹਮਣੇ ਲੈ ਕੇ ਆਉਣਾ ਵਾ ਵੀ ਕਲਾ ਨੂੰ ਅਤੇ ਪ੍ਰਮੋਟ, ਤਕਨੀਕੀ ਸਿੱਖਿਆ ਨੂੰ ਪ੍ਰਮੋਟ ਕਰਨਾ।
ਜੀ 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 ਇਹ ਵਰਲਡ ਰਿਕਾਰਡ ਇਸ ਫੋਟੋ ਦਾ ਤੁਹਾਡੇ ਕੋਲ ਆ ਗਿਆ?
ਹਾਂਜੀ, ਉਹ ਸਾਡੇ ਕੋਲੇ ਆ ਚੁੱਕਿਆ ਵਾ, ਸਰਟੀਫਿਕੇਟ ਸਾਡੇ ਕੋਲੇ ਆ ਚੁੱਕਿਆ ਵਾ ਤੇ ਉਹ ਵੀ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ। ਤੇ ਵਰਲਡ ਰਿਕਾਰਡ ਦੇ ਵਿੱਚ ਹੋਣ ਦਾ ਕਾਰਨ ਇਹ ਹੈ ਕਿ ਗ੍ਰੈਂਡਰ ਨਾਲ ਅੱਜ ਤੱਕ ਗ੍ਰੈਂਡਰ ਤੇ Drill ਨਾਲ ਕਦੇ ਕੋਈ ਪੇਂਟਿੰਗ ਨਹੀਂ ਤਿਆਰ ਹੋਈ।
ਅੱਛਾ, ਕਿੰਨਾ ਕਿੰਨਾ ਕੁ ਔਖਾ ਲੱਗਿਆ ਜਦੋਂ ਬੱਚਾ ਗ੍ਰਾਈਂਡਰ ਚਲਾ ਰਿਹਾ ਸੀ ਕਿ ਇਹਨੂੰ ਆਦਤ ਪੈ ਚੁੱਕੀ ਹੈ, ਜਾਂ ਮਤਲਬ ਤੁਸੀਂ ਕਹਿੰਦੇ ਹੋ ਕਿ ਬਹੁਤ ਮੁਸ਼ਕਲ ਆ ਗ੍ਰਾਈਂਡਰ ਦੇ ਨਾਲ ਫੋਟੋ ਨੂੰ ਰੈਡੀ ਕਰਨਾ, ਇਹਦੇ ਲਈ ਕਿੰਨਾ ਡਿਫਿਕਲਟ ਸੀ?
ਗ੍ਰੈਂਡਰ ਤੁਸੀਂ ਦੇਖੋ, ਜ਼ਰੂਰੀ ਹੁੰਦਾ ਜਿਵੇਂ ਡਰਾਈਵਰ ਹੋ ਗਿਆ, ਚਾਹੇ ਕੋਈ ਮਿਸਤਰੀ ਹੋ ਗਿਆ, ਵੀ ਉਹ ਜੇ ਜਾਣਕਾਰ ਆ ਉਹਦੇ ਨਾਲ ਐਕਸੀਡੈਂਟ ਕੋਈ ਹੋ ਨਹੀਂ ਸਕਦਾ ਹੈਗਾ ਨਾ, ਸਭ ਨਾਲ ਹੋ ਜਾਂਦੇ ਆ।
ਹੋ ਜਾਂਦੇ ਆ।
ਇਹ ਵੀ ਬਹੁਤ ਰਿਸਕੀ ਸੀਗੀ ਤੇ ਮੈਂ ਵੀ ਇਹ ਬਹੁਤ ਰਿਸਕ ਲੈ ਕੇ ਇਹ ਜੋਬ ਇਹ ਕਰਾ ਰਿਹਾ ਵਾਂ। ਇਹਦੀ ਮਦਰ ਤੋਂ ਚੋਰੀ ਕਰਾ ਵਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਬੱਚਾ ਵਾ, ਆਖਰ ਨੂੰ ਸਾਡਾ ਬੱਚਾ ਵਾ ਹਨਾ, ਤੇ ਰਿਸਕ ਤਾਂ ਹੁੰਦਾ ਹੀ ਆ।
ਜੀ।
ਉਹ ਬੈਕ ਮਾਰਦਾ ਵਾ ਗ੍ਰੈਂਡਰ, ਫਿਰ ਬਹੁਤ ਮੁਸ਼ਕਲ ਹੋ ਜਾਂਦਾ ਵਾ।
ਸੋ ਛੋਟੇ ਛੋਟੇ ਬੱਚਿਆਂ ਨੂੰ ਅੱਜ ਕੱਲ੍ਹ ਨਾ ਅ, ਮਾਪੇ ਜਿਹੜੇ ਕਿ ਤੱਤੀ ਵਾਹ ਲੱਗਣ ਤੋਂ ਵੀ ਡਰਦੇ ਨੇ ਕਿ ਹਾਂ ਵੀ ਸਾਡੇ ਬੱਚੇ ਕਿਤੇ ਅ, ਕੋਈ ਹਾਰਮ ਨਾ ਹੋ ਜਾਵੇ, ਇਦਾਂ ਦੇ ਟੂਲਸ ਫੜਾਉਣ ਤੋਂ ਬੜਾ ਡਰ ਲੱਗਦਾ, ਕੈਂਚੀ ਜਾਂ ਕੋਈ ਇਦਾਂ ਦਾ ਟੂਲ ਫੜ ਲੈਂਦਾ ਨਾ ਛੋਟਾ ਬੱਚਾ ਘਰ ਦੇ ਵਿੱਚ, ਤਾਂ ਮਤਲਬ ਉਹ ਤੋਂ ਲੁਕੋ ਕੇ ਰੱਖੇ ਦੇ। ਔਰ ਤੁਸੀਂ ਕਹਿੰਦੇ ਹੋ ਕਿ ਇੱਕ ਸਾਲ ਦੇ ਬੱਚੇ ਨੂੰ ਤੁਸੀਂ ਇਦਾਂ ਦੇ ਟੂਲ ਫੜਾਤੇ ਸੀ, ਕੀ ਵਿਸ਼ਵਾਸ ਸੀ ਤੁਹਾਨੂੰ?
ਮੈਮ, ਮੈਂ ਸ਼ੁਰੂ ਤੋਂ ਹੀ ਸੋਚਿਆ ਹੋਇਆ ਸੀਗਾ, ਕੁਛ ਮਨ 'ਚ ਨਾ ਜੋਸ਼ ਭਰਿਆ ਹੋਇਆ ਸੀਗਾ, ਹੌਸਲਾ ਭਰਿਆ ਹੋਇਆ ਸੀਗਾ ਯੋਗਰਾਜ ਸਿੰਘ ਜੀ ਨੇ, ਗੁਰੂ ਜੀ ਨੇ। ਅਤੇ ਉਹ ਜਿਸ ਤਰ੍ਹਾਂ ਸਾਡੇ ਸਾਹਨੇਵਾਲ ਕਨੇਚ ਪਿੰਡ ਦੇ ਹੀ ਸੀਗੇ, ਸਾਡੇ ਉੱਥੇ ਕਨੇਚ ਪਿੰਡ ਤੋਂ ਪੜੋਸੀ, ਅਤੇ ਉਹਨਾਂ ਨਾਲ ਮੇਰਾ ਸ਼ੁਰੂ ਤੋਂ ਬੜਾ ਪਿਆਰ ਸੀਗਾ। ਉਹਨਾਂ ਨੇ ਮੈਨੂੰ ਕਿਹਾ ਸੀ, ਬੇਟਾ ਤੂੰ ਇੱਕ ਦਿਨ ਬੜਾ ਕਾਮਯਾਬ ਹੋਏਗਾ ਅਤੇ ਤੇਰੇ 'ਚ ਕਲਾ ਵੀ ਬਹੁਤ ਆ, ਤੂੰ ਵਰਲਡ ਰਿਕਾਰਡ ਕਾਇਮ ਕਰੇਂਗਾ, ਇਸ ਤਰ੍ਹਾਂ ਇਸ ਤਰ੍ਹਾਂ। ਮੈਨੂੰ ਗੁਰੂ ਜੀ ਦੀ ਗੱਲਾਂ ਤੋਂ ਗੁੱਸਾ ਆ ਗਿਆ, ਕਿਉਂਕਿ ਮੈਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਸੀਗਾ ਅਤੇ ਵਾਈਫ ਨੂੰ ਵੀ, ਸਾਨੂੰ ਹੈਪੇਟਾਈਟਸ ਬੀ ਹੋ ਗਿਆ ਸੀ, ਲਾਸਟ ਸਟੇਜ 'ਤੇ ਸੀਗੇ। ਮੈਂ ਫਿਰ ਉਹਨਾਂ ਨੂੰ ਜਾ ਕੇ ਕਿਹਾ ਜੀ ਵੀ ਗੁਰੂ ਜੀ ਤੁਸੀਂ ਤਾਂ ਇੱਦਾਂ ਕਿਹਾ ਸੀ, ਤੁਹਾਡੀ ਕਹੀ ਗੱਲ ਤਾਂ ਝੂਠੀ ਹੋ ਗਈ। ਫਿਰ ਉਹਨਾਂ ਨੇ ਕਿਹਾ ਕਾਕਾ ਕੁਦਰਤ ਦਾ ਵਿਧਾਨ ਆ, ਕਈ ਵਾਰੀ ਕੁਦਰਤ ਨੇ ਬਾਈਪਾਸ ਕਰਕੇ ਤੁਹਾਨੂੰ ਤਰੱਕੀ ਦੇਣੀ ਹੁੰਦੀ ਆ, ਮਤਲਬ ਤੁਹਾਡੇ ਬੱਚੇ ਨੂੰ, ਠੀਕ ਹੈ ਨਾ। ਕਈ ਕੰਮ ਤੁਹਾਡੇ ਹੱਥੋਂ ਨਹੀਂ ਲਿਖੇ ਹੁੰਦੇ, ਬੱਚੇ ਹੱਥੋਂ ਲਿਖੇ ਹੁੰਦੇ ਨੇ। ਕਹਿੰਦੇ ਮੇਰੇ ਨਾਲ ਵੀ ਸੇਮ ਹੋਇਆ ਸੀਗਾ, ਮੈਨੂੰ ਨਾ ਵਰਲਡ ਕੱਪ 'ਚੋਂ ਕੱਢ ਦਿੱਤਾ ਗਿਆ ਸੀਗਾ ਕਿਸੇ ਵਜ੍ਹਾ ਕਰਕੇ, ਪਰ ਮੈਂ ਲੋਕਾਂ ਨੂੰ ਤਾਨੇ ਮਿਹਣੇ ਮੰਨਦੇ ਹੋਏ ਉਸ ਰੱਬ 'ਤੇ ਓਟ ਆਸਰਾ ਰੱਖਿਆ ਵਾ। ਅਤੇ ਤੁਸੀਂ ਦੇਖੋਗੇ ਔਨ ਰਿਕਾਰਡ ਉਹਨਾਂ ਨੇ ਮੀਡੀਆ 'ਚ ਕਿਹਾ ਸੀ, ਅੱਜ ਤੋਂ ਬਾਅਦ ਦੁਨੀਆ ਵਰਲਡ ਕੱਪ ਨਹੀਂ ਜਿੱਤੂ, ਜਦੋਂ ਜਿੱਤੂਗੀ ਮੇਰਾ ਬਲੱਡ ਇਸ ਦੁਨੀਆ ਵਿੱਚ ਆਊਗਾ, ਉਹ ਖੇਡੂਗਾ ਫਿਰ ਹੋਊਗਾ। ਉਹੀ ਕਹਿੰਦੇ ਉਹੀ ਗੱਲ ਤੇਰੇ ਨਾਲ ਹੋਣੀ ਆ, ਅਤੇ ਐ ਜਿਹੜੇ ਵਰਲਡ ਰਿਕਾਰਡ ਕਾਇਮ ਕਰਨੀ ਸੀ, ਤੇਰੇ ਇਸ ਦੁਨੀਆ 'ਤੇ ਬੇਟਾ ਹੋਊ, ਤੇਰੇ ਹੋਊਗਾ ਹੀ ਬੇਟਾ, ਪਹਿਲਾ ਬੇਟਾ ਹੀ, ਅਤੇ ਬਾਬਾ ਦੀਪ ਸਿੰਘ ਜੀ ਤੇਰੇ 'ਤੇ ਵੀ ਕਿਰਪਾ ਹੋਊ, ਤੇਰੇ ਬੇਟੇ ਦਾ ਵੀ ਯੁਵਰਾਜ ਸਿੰਘ ਹੋਊਗਾ ਅਤੇ ਉਹ ਵਰਲਡ ਰਿਕਾਰਡ ਕਾਇਮ ਕਰੂਗਾ।
ਜੀ, ਸੋ ਕਹਿੰਦੇ ਨੇ ਕਿ ਇਹ ਛੋਟਾ ਜਿਹਾ ਗੂਗਲ ਕਾਰਪੈਂਟਰ ਯੁਵਰਾਜ ਸਿੰਘ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਮੰਗਿਆ ਗਿਆ ਸੀ ਤੇ ਉਹਨਾਂ ਨੇ ਅਹ, ਜਿਹੜਾ ਕਿ ਇਸ ਨੂੰ ਦਿੱਤਾ ਹੈ, ਮਾਪਿਆਂ ਦੀ ਝੋਲੀ ਇਹਨਾਂ ਨੇ ਪਾਇਆ, ਕਿਉਂਕਿ ਕਹਿੰਦੇ ਨੇ ਇਹਨਾਂ ਦੇ ਫਾਦਰ ਦੱਸਦੇ ਨੇ ਕਿ ਹੈਪੇਟਾਈਟਸ ਬੀ ਹੋ ਗਿਆ ਸੀ ਇਸ ਦੀ ਮਦਰ ਨੂੰ ਵੀ ਤੇ ਇਸ ਨੂੰ ਵੀ, ਔਰ ਡਾਕਟਰ ਨੇ ਜਵਾਬ ਦਿੱਤਾ ਸੀ, ਕਹਿੰਦੇ ਸੀ ਕਿ ਬਚਣਾ ਬਹੁਤ ਮੁਸ਼ਕਲ ਹੈ।
ਅਤੇ ਉਹ ਤੁਸੀਂ ਦੇਖਿਆ।
ਔਰ ਅੱਜ ਪੰਜ ਸਾਲ ਦੀ ਉਮਰ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਕਿ ਇਸ ਛੋਟੇ ਜਿਹੇ ਬੱਚੇ ਦੇ ਵੱਲੋਂ ਤਿੰਨ ਵਰਲਡ ਰਿਕਾਰਡ ਆਪਣੇ ਨਾਂ ਕਰਾ ਲਿੱਤੇ ਗਏ ਨੇ, ਤਿੰਨ ਵਰਲਡ ਰਿਕਾਰਡ ਹਾਸਲ ਕਰ ਚੁੱਕਿਆ ਨਾ ਬੱਚਾ।
ਹਾਂਜੀ, ਇੱਕ ਸਾਲ ਦੀ ਉਮਰ ਦੇ ਵਿੱਚ ਇਹ ਹੈ ਨਾ Drill ਚਲਾਉਣੀ ਸਿੱਖਿਆ ਸੀਗਾ ਅਤੇ ਉਹ ਵੀਡੀਓ ਵਾਇਰਲ ਹੋਈਆਂ ਅਤੇ ਸਾਨੂੰ ਫਿਰ ਕਿਸੇ ਨੇ ਕਿਹਾ, ਬੰਦੇ ਨੇ ਜਾਣਕਾਰ ਨੇ, ਕਹਿੰਦਾ ਜੀ ਸਰ ਇਹ ਤੁਸੀਂ ਐਪਲੀਕੇਸ਼ਨ ਪਾਓ ਅਤੇ ਤੁਹਾਨੂੰ ਅਪਰੂਵਲ ਆ ਜਾਊਗੀ ਅਤੇ ਵਰਲਡ ਰਿਕਾਰਡ ਇਹ ਬਣ ਜਾਏਗਾ। ਮੈਂ ਕਿਹਾ ਜੀ ਸਾਨੂੰ ਤਾਂ ਆਉਂਦੀ ਨਹੀਂ। ਫਿਰ ਉਹਨਾਂ ਨੇ ਪਾਈ ਤਾਂ ਸਾਡਾ ਇਹ ਬੱਚੇ ਦਾ ਵਰਲਡ ਰਿਕਾਰਡ ਬਣ ਗਿਆ।
ਜੀ
ਅਤੇ ਉਸ ਤੋਂ ਬਾਅਦ ਇਹ ਸੋਸ਼ਲ ਮੀਡੀਆ 'ਤੇ ਬੜਾ ਵਾਇਰਲ ਹੋਇਆ। ਏ ਫੋਰ ਐਪਲ ਤਾਂ ਅਸੀਂ ਸਿਖਾਇਆ ਹੀ ਨਹੀਂ ਸੀਗਾ, A for R E B for bullet, ਤੁਸੀਂ ਇਹ ਤਾਂ ਹੁਣ ਵੀ ਸੁਣੋਗੇ ਸੁਣਾ ਦੇਗਾ। ਅਤੇ ਇਹ ਟੂਲਾਂ ਦੇ ਨਾਮ ਸਾਰੇ ਦੱਸਦਾ ਸੀ, ਜਿਸ ਕਰਕੇ ਗੂਗਲ ਕਾਰਪੈਂਟਰ ਨਾਮ ਨਾਲ ਕਾਫੀ ਫੇਮਸ ਹੋਇਆ ਜੀ ਇਹ।
ਜੀ ਜੀ ਜੀ। ਸੋ ਮੈਨੂੰ ਗੂਗਲ ਕਾਰਪੈਂਟਰ ਇਹ ਤਾਂ ਦੱਸੋ ਕਿ ਟੂਲਸ ਦੇ ਨਾਮ ਕਿਹੜੇ-ਕਿਹੜੇ ਹੁੰਦੇ ਆ?
A for B for C for D for E for F for
ਆਰੀ, bullet, cutter, Drill, ਐਂਚੀ tape, Fevicol.
ਇਸ ਤਰ੍ਹਾਂ ਜੀ ਇਹ ਸਾਰੇ ਨਾਮ।
ਸਾਰੇ ਇਹ ਜਿਹੜੇ ਕਿ ਨਾਮ ਹੈ, ਜਿਵੇਂ ਕਿ ਕਾਰ ਪੈਂਟ ਦੇ ਵਿੱਚ ਜਿਹੜੇ ਕਿ ਕਹਿ ਸਕਦੇ ਹੋ ਕਿ ਯੂਜ਼ ਕਰਦੇ ਨੇ ਇਹਦੇ ਫਾਦਰ ਉਹ ਟੂਲਸ, ਉਹ ਟੂਲਸ ਦੇ ਨਾਮ A ਤੋਂ ਲੈ ਕੇ ਇਸ ਨੂੰ Z ਤੱਕ ਇਹਦੇ ਪਾਪਾ ਨੇ ਹੀ ਰਟਾਏ ਹੋਏ, ਔਰ ਤੁਸੀਂ ਸਿੱਖਿਆ ਦਿੱਤੀ ਸੀ ਇਸ ਬੱਚੇ ਨੂੰ ਵੀ?
ਹਾਂਜੀ ਹਾਂਜੀ, ਕੁਛ ਇਹਦੇ 'ਚ ਨਾ ਮੈਂ ਕੌਨਫੀਡੈਂਸ ਲੈਵਲ ਵੀ ਬਹੁਤ ਉੱਚਾ ਕੀਤਾ ਸੀਗਾ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਟੂਲ ਚਲਾਉਣੇ ਸੌਖੇ ਨਹੀਂ ਹੈਗੇ।
ਜੀ।
ਅਤੇ ਇੱਕ ਗੱਲ ਦੱਸਾਂ, ਇਹਦੇ 'ਚ ਇੰਨਾ ਹੌਸਲਾ ਭਰਤਾ ਸੀ, ਇਹਦੇ ਕੋਈ ਸੱਟ ਸੁੱਟ ਵੀ ਲੱਗਦੀ ਆ ਹੈ ਨਾ, ਇਹਨੇ ਕਦੇ ਮੰਮਾ ਤੋਂ ਚੋਰੀ ਰੱਖਦਾ ਤਾਂ ਜੋ ਮੰਮਾ ਫਿਰ ਮੁੜ ਕੇ ਮੈਨੂੰ ਕੰਮ ਨਹੀਂ ਕਰਨ ਦੇਣਗੇ। ਇਹ ਫੈਵੀਕੋਲ ਲਾ ਲੈਂਦਾ, ਠੀਕ ਹੋ ਜਾਂਦਾ। ਜੇ ਇਹਦੀ ਤੁਸੀਂ ਬੋਡੀ ਦੀ ਸਕੈਨ ਕਰਾ ਕੇ ਦੇਖੋ ਨਾ, ਇਸਦੇ ਬਲੱਡ ਤੋਂ ਜ਼ਿਆਦਾ ਕਈ ਜਗ੍ਹਾ ਟੱਕਾਂ 'ਤੇ ਤੁਹਾਨੂੰ ਫੈਵੀਕੋਲ ਦੇ ਵਿੱਚ ਮਿਲੂਗਾ ਜੀ।
ਜੀ, ਸੋ ਜਦੋਂ ਸੱਟ ਲੱਗਦੀ ਹੈ ਤੁਹਾਨੂੰ, ਤੁਸੀਂ ਕੀ ਕਰਦੇ ਹੋ ਉਦੋਂ ਯੁਵਰਾਜ?
ਔਰ ਮੈਂ ਫੈਵੀਕੋਲ ਲਗਾ ਲੈਂਦਾ ਹੱਥ 'ਚ।
ਮੰਮਾ ਮੰਮਾ ਡਾਂਟਦੇ ਹੁੰਦੇ ਆ? ਅੱਛਾ, ਕਿੰਨੀ ਕੁ ਵਾਰੀ ਸੱਟ ਲੱਗੀ ਹੈ?
ਬਹੁਤ ਵਾਰੀ।
ਬਹੁਤ ਵਾਰੀ ਲੱਗੀ ਹੈ। ਫਿਰ ਤੁਸੀਂ ਮੰਮਾ ਨੂੰ ਨਹੀਂ ਦੱਸਦੇ, ਪਾਪਾ ਨੂੰ ਦੱਸ ਦਿੰਦੇ ਹੋ? ਹੈਂ, ਪਾਪਾ ਕੀ ਕਰਦੇ ਆ?
ਪਾਪਾ ਬੋਲਦੇ ਫੈਵੀਕੋਲ ਲਾ ਲਾ।
ਫੈਵੀਕੋਲ ਲਾ ਲਾ। ਸੋ ਕਹਿੰਦੇ ਨੇ ਕਿ ਪਾਪਾ ਸਟਰੋਂਗ ਕਰ ਰਿਹਾ ਨਾ ਅ, ਯੁਵਰਾਜ ਨੂੰ। ਯੁਵਰਾਜ ਕਿੰਨਾ ਕੁ ਜ਼ਿਆਦਾ ਸਟਰੋਂਗ ਹੈ?
ਮੁਝੇ ਬਹੁਤ।
ਬਹੁਤ ਜ਼ਿਆਦਾ। ਸੋ ਜੀ, ਇਸ ਛੋਟੇ ਜਿਹੇ ਬੱਚੇ ਵੱਲੋਂ ਦੇਖ ਸਕਦੇ ਹੋ ਕਿ Diljit Dosanjh ਦੀ ਇਹ ਪਿਕਚਰ ਬਣਾਈ ਗਈ ਹੈ ਔਰ Drill ਦੇ ਨਾਲ ਕਹਿੰਦੇ ਨੇ ਬਣਾਈ ਹੈ। ਇਸ ਪੰਜ ਸਾਲ ਦੇ ਫੋਟੋ ਬਣਾਈ ਗਈ ਹੈ ਔਰ ਗ੍ਰਾਈਂਡਰ ਦੇ ਨਾਲ ਇਹ ਫੋਟੋ ਬਣਾਈ ਗਈ ਹੈ, ਪੰਜ ਸਾਲ ਦੇ ਬੱਚੇ ਵੱਲੋਂ ਬਣਾਈ ਗਈ ਹੈ। ਹੁਣ ਇੰਤਜ਼ਾਰ ਹੈ ਜੀ Diljit Dosanjh ਦੇ ਸਟੇਜ ਤੇ ਆਉਣ ਦਾ, ਤੇ ਚਾਹੁੰਦੇ ਨੇ ਕਿ ਕੋਈ ਇਹਨਾਂ ਦੀ ਹੈਲਪ ਕਰੇ ਤੇ ਇਹ ਫੋਟੋ ਇਹ Diljit Dosanjh ਨੂੰ ਗਿਫਟ ਕਰ ਸਕਣ। ਪੰਜ ਸਾਲ ਦੇ ਬੱਚੇ ਦੀ ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਪਲੀਜ਼ ਕਮੈਂਟ ਦੇ ਵਿੱਚ Diljit Dosanjh ਦੀ ਟੀਮ ਨੂੰ ਜਾਂ Diljit Dosanjh ਨੂੰ Tag ਜ਼ਰੂਰ ਕਰ ਦਿਓ ਤਾਂ ਕਿ ਵੀਡੀਓ Diljit Dosanjh ਤੱਕ ਪਹੁੰਚ ਸਕੇ ਅਤੇ ਉਹ ਇਸ ਬੱਚੇ ਤੋਂ ਮਿਲ ਕੇ ਇਹ ਫੋਟੋ ਹੈ ਜਿਹੜੇ ਕਿ ਲੈ ਸਕਣ। ਔਰ ਇਸ ਫੋਟੋ ਤੇ ਜੋ ਕਿ ਗ੍ਰਾਈਂਡਰ ਦੇ ਨਾਲ ਬਣਾਈ ਗਈ ਹੈ, ਵਰਲਡ ਰਿਕਾਰਡ ਵੀ ਕਾਇਮ ਕੀਤਾ ਹੈ ਇਸ ਯੁਵਰਾਜ ਨੇ। ਔਰ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ।